ਇਸ ਵੇਲੇ ਸਥਿਤੀ ਜਿਹੜੀ ਸਾਢੇ ਛੇ ਵਜੇ, ਤਰੀਕ ਜਿਹੜੀ ਹੈ ਛੱਬੀ ਅਗਸਤ ਨੂੰ, ਪਾਣੀ ਜਿਹੜਾ ਦੋ ਲੱਖ ਤੀਹ ਹਜ਼ਾਰ ਜਿਹੜਾ ਹਰੀਕੇ ਵਾਲੇ ਤੇ ਆਮਦ ਆ ਪਾਣੀ ਦੀ, ਔਰ ਦੋ ਲੱਖ ਦਸ ਹਜ਼ਾਰ ਪਾਣੀ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ, ਡਾਊਨ ਸਟ੍ਰੀਮ ਥੱਲੇ ਛੱਡਿਆ ਜਾ ਰਿਹਾ। ਮੈਂ ਦਿਖਾਉਣਾ ਚਾਹੁੰਦਾ ਪਾਕਿਸਤਾਨ ਨੂੰ ਬਹੁਤ ਤੇਜ਼ੀ ਨਾਲ, ਔਰ ਕਾਫੀ ਦਰ ਜਿਹੜੇ ਆ, ਇਕੱਤੀਆਂ ਦਰ, ਇਕੱਤੀ ਦਰ, ਸਾਰੇ ਤਾਂ ਨਹੀਂ ਛੱਡੇ ਪਰ ਤਕਰੀਬਨ ਤਕਰੀਬਨ ਅੱਧੋਂ ਜ਼ਿਆਦੇ ਦਰ ਜਿਹੜੇ ਤੁਸੀਂ ਦੇਖ ਲਓ ਉਹ ਡਾਊਨ ਕਰ ਦਿੱਤੇ ਆ ਔਰ ਪਾਣੀ ਨੂੰ ਪਿੱਛੋਂ ਖਿੱਚ ਪਾਈ ਆ। ਔਰ ਵਾਹਿਗੁਰੂ ਕਿਰਪਾ ਕਰੇ, ਹੁਣ ਅੰਦਾਜ਼ਾ ਨਹੀਂ ਲੱਗ ਸਕਦਾ ਪੂਰੇ ਪੰਜਾਬ 'ਚ ਔਰ ਪਿੱਛੇ ਪਹਾੜਾਂ 'ਚ ਜਾਂ ਕਿੰਨੀ ਵਰਖਾ ਹੋਈ ਆ, ਛੋਟੇ ਨਦੀਆਂ ਨਾਲੇ ਕਿੰਨੇ ਵਿੱਚ ਦਰਿਆ ਦੇ ਆਣ ਕੇ ਮਿਲਦੇ ਆ ਔਰ ਕਿੰਨਾ ਪਾਣੀ ਇਹ ਵਾਧਾ ਹੈ, ਕਿਉਂਕਿ ਰਾਤ ਬਾਰਾਂ ਘੰਟੇ ਦੇ ਵਿੱਚ ਵਿੱਚ ਜਿਹੜਾ ਚਾਲੀ ਹਜ਼ਾਰ ਜਿਹੜਾ ਪਾਣੀ ਆ ਉਹ ਹਰੀਕੇ ਵਾਲੇ ਹੈਡ ਤੇ ਵੱਧ ਚੁੱਕਾ ਹੈ। ਔਰ ਥੱਲੇ ਨੂੰ ਜਿਹੜਾ ਦੋ ਲੱਖ ਦਸ ਹਜ਼ਾਰ, ਤੁਸੀਂ ਦੇਖ ਸਕਦੇ ਕਿੰਨਾ ਤੇਜ਼ ਪਾਣੀ ਔਰ ਬਿਲਕੁਲ ਡਾਊਨ ਕੀਤਾ ਹੋਇਆ ਪਿਛਲੇ ਬੰਨਿਓ ਆ ਟਿੱਬੀਆਂ ਦੇ।